ਸੰਤਰਿਆਂ ਦੀ ਬਣਾ ਲੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਾਈਆਂ ਨੂੰ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਠੀਕ ਠਾਕ ਹੋਵੋਗੇ। ਅੱਜ ਕੋਠੇ ਪਰ ਚੜਿਆ ਹਾਂ, ਸੰਤਰਾ ਸੰਤਰੇ ਤੋੜ ਕੇ ਦੇ। ਆਹ ਵਧੀਆ ਵਧੀਆ ਜੇ, ਥੱਲੇ ਤਾਂ ਹੱਥ ਨਹੀਂ ਜਾਂਦਾ, ਮਰ ਜਾਣਾ। ਉਹ ਤਾਂ ਨਿੱਕੂ ਆ ਜਿਆਦੇ। ਉਹ ਵਿੱਚ ਕਿੰਨੇ ਸੋਹਣੇ ਲੱਗੇ ਹੋਏ ਨੇ, ਦੇਖੀ ਹੈਰੀ।
ਬਹੁਤ ਘੈਂਟ ਨੇ।
ਉਹ ਕਿੰਨੇ ਲੱਗੇ ਹੋਏ ਨੇ ਵਿੱਚ।
ਤੂੰ ਫੋਨ ਨਾ ਗੇਰ ਲਈ।
ਹਾਂ।
ਹਾਂ, ਤੋੜ ਕੇ ਦਵਾਂ। ਆਹ ਥੱਲੇ ਲੱਗਿਆ ਵਾ, ਦੰਨਾ ਕੱਢਦਾ ਪਰਾਂ ਹਟਾ। ਆਹ ਲੱਗਿਆ ਵਾ ਦੇਖ ਬੜਾ ਸੋਹਣਾ।
ਆ ਇੱਧਰਲੀ ਸਾਈਡ ਕਿੰਨੇ ਲੱਗੇ ਹੋਏ ਨੇ, ਆ ਦੇਖੋ।
ਲੈ, ਗਿਰਨੇ ਵਾਲਾ ਹੀ ਤਾਂ ਨਾਲੇ ਪੱਕਾ ਹੈ ਨਾ, ਗਿਰਨੇ ਵਾਲਾ ਹੀ ਤਾਂ।
ਹੂੰ। ਨਹੀਂ, ਕੋਈ ਬੜਾ ਸਾਰਾ ਦੇ ਤੋੜ ਕੇ।
ਬੜਾ ਸਾਰਾ ਕੋਈ ਵੀ ਨਹੀਂ, ਉੱਪਰ ਤਾਂ ਸਾਰੇ ਪੱਕੇ ਹੀ ਲੱਗੇ ਹੋਏ ਨੇ। ਉਹ ਲੱਗਿਆ ਮੰਮੀ ਖਾਸਾ ਬੜਾ ਏ, ਫਿਰ ਤੈਨੂੰ ਥੱਲੇ ਜਾਣਾ।
ਉਹ ਉਹ ਦੇਖ ਕਿੱਡੇ ਕਿੱਡੇ ਨੇ ਇੱਧਰਲੀ ਸਾਈਡ, ਇੱਧਰਲੀ ਸਾਈਡ ਆ। ਉਹ ਦੇ ਉਹ ਦੇ ਕਿੱਡੇ ਕਿੱਡੇ ਲੱਗੇ ਨੇ, ਮੈਂ ਤੈਨੂੰ ਖੜ ਜਾ।
ਉਹ ਫਸਿਆ ਵਾ ਜਿਹੜਾ, ਉਹ ਉਹ ਤੋੜ ਦਿੰਦੇ ਆ ਹਨਾ, ਥੱਲੇ ਗਿਰ ਜੂਗਾ।
ਹਾਂ, ਆ ਦੇਖ ਦੇਖ,
ਆ ਜਾ,
ਕਿੰਨੇ ਸੋਹਣੇ ਸੰਤਰੇ ਨੇ।
ਇਹਦੀ ਬਣਾ ਲੈ ਮੰਮੀ ਵਾਈਫਾਈ ਦੀ।
ਅੱਛਾ ਅੱਛਾ, ਇਹ ਵਾਈਫਾਈ ਐ ਨੇ ਉਹਦਾ ਜੀਓ ਵਾਲਾ ਲਵਾਇਆ ਮੈਨੂੰ ਲੱਗਦਾ ਹਨਾ, ਜੀਓ ਦਾ ਇਹ ਪਹਿਲਾਂ ਕੱਢਦੀ ਬੀ ਐਸ ਐਨ ਐਲ ਦਾ ਹਨਾ।
ਬਾਰੀ ਚਾਰਜ ਨਹੀਂ ਕਰਾਇਆ। B S N L net plus.
ਅੱਛਾ, ਆ ਇਹਦੇ ਪਰ ਵੀ ਕੱਪੜਾ ਦੇ ਦੇ, ਕਿੰਨਾ ਗਰਦਾ ਪਿਆ ਵਾ ਪੱਖੇ ਜੇ ਤੇ। ਕਿੰਨਾ ਮਿੱਟੀ ਪਈ ਵੀ ਇਹਦੇ ਪਰ, ਬੱਲੇ ਬੱਲੇ।
ਆ ਦੇਖ ਮੰਮੀ, ਸਾਰਾ ਤਿੜ ਗਿਆ ਦੇਖਾ, ਦੇਖੀ
ਹੂੰ।
ਆ ਤਿੜ ਗਿਆ ਦੇਖ ਸਾਰਾ, ਕਿੱਡੀ ਤੇੜ ਆਈ ਆ ਕਿਸੇ ਕਿਸੇ ਚ ਆ ਹੀ ਚਾਹੀਏ ਇੱਕ।
ਹਾਂ
ਹਾਂ,
ਹੈ, ਕੋਈ ਨਾ।
ਲੈ ਲਓ,
ਹਾਂਜੀ,
ਖੜੀ ਆ, ਮਹਾ ਇੰਨੀ ਕੁ ਹੋਊਗੀ ਸਾਡੇ।
ਨਾ ਕੋਈ ਨਾ, ਲੈ ਲਓ।
ਲੈ ਲਓ, ਲੈ ਲਓ।
ਐਤਕੀ ਬੀਜ ਨਹੀਂ ਵਧੀਆ ਆਇਆ ਹੈਗਾ ਸਾਡੇ ਪਾਲਕ ਦਾ। ਕੋਈ ਨਾ, ਵੱਢ ਲਓ। ਹਾਂਜੀ ਹਾਂਜੀ।
ਕਾਫੀ ਟੌਪ ਦਾ ਸੰਤਰਾ।
ਉਹ ਤੋੜਨ ਆ ਗਈ ਸਾਡੀ ਗਵਾਂਢਣ ਹੈ।
ਕੀ ਹਾਲ ਆ? ਹੈਂ, ਬੀਬੀ ਨੇ ਮੂਲੀਆਂ ਨੂੰ ਕਿਹਾ। ਲੈ ਲਾ, ਲੈ ਜਾ।
ਮੂਲੀ ਹੋਣੀ ਉਹ ਨਹੀਂ ਮੈਨੂੰ ਲੱਗਦਾ।
ਹੈ ਨੀ,
ਉਹ ਤੇਰੀ ਆਂਟੀ ਨੂੰ ਪੁੱਛ ਲੈ, ਇੱਕ ਅੱਧੀ ਇੱਥੇ ਜੇ ਹੋਈ ਮੂਲੀ।
ਉਧਰੋਂ ਪੁੱਛ ਲੈ ਜੇ ਹੈਗੀ ਆ, ਦੇਖ ਲੈ।
ਐਤਕੀ ਸਾਡੇ ਥੋੜੀਆਂ ਨੇ ਪੁੱਤ, ਮਤਲਬ ਹੋਈਆਂ ਘੱਟ ਨੇ।
ਕੋਈ ਨਾ ਆਂਟੀ ਆ,
ਕੋਈ ਨਾ ਲੈ ਜਾਓ। ਕੁੜੀ ਵਾਸਤੇ ਲੈ ਜਾਣੀਆਂ ਨੇ ਤਾਂ ਕੁੜੀ ਵਾਸਤੇ।
ਚੱਲ ਦੇਖ ਲੈ, ਦੇਖ ਲੈ, ਦੇਖ ਲੈ, ਹੋਊਗੀ, ਦੇਖ ਲੈ।
ਅੱਛਾ ਅੱਛਾ, ਕੋਈ ਨਾ ਲੈ ਜਾ, ਲੈ ਜਾ, ਲੈ ਜਾ, ਲੈ ਜਾ। ਉਹ ਤੇਰੀ ਆਂਟੀ ਤੋਂ ਲੈ ਲੈ, ਪਟਾਲਾ।
ਨਹੀਂ, ਆਂਟੀ ਨੂੰ ਨਾ ਜਵਾਬ ਦਿਆ ਕਰ ਆਪਾਂ, ਸਮਝ ਗਏ?
ਹੂੰ ਹੂੰ। ਉਹ ਕੁੜੀ ਨੂੰ ਨਾ, ਇਹਦੀ ਭੈਣ ਨੂੰ ਜਿਹਨੂੰ ਉਹ ਪੀਲੀਆ ਹੋ ਜਾਂਦਾ ਨਾ ਹਰੇਕ ਸਾਲ, ਹਾਂ, ਉਹ ਮੂਲੀ ਇਹਨੂੰ ਦੱਸੀ ਵੀ ਆ। ਕਿਹਾ ਤੀ ਮੈਂ ਇਹਦੀ ਦਾਦੀ ਨੂੰ, ਮਹਾ ਕੋਈ ਨਾ ਲੈ ਜਾਇਆ ਕਰ ਜਿਹੜੀ ਚਾਹੀਦੀ ਹੁੰਦੀ ਆ।
ਇਹਨੂੰ ਨਹੀਂ ਜਵਾਬ ਦਿਆ ਕਰ ਤੂੰ ਤਾਂ ਨਹੀਂ
ਨਾ ਨਾ, ਮੈਂ ਤਾਂ ਕ- ਜਵਾਬ ਮੈਂ ਤਾਂ ਕਿਸੇ ਨੂੰ ਦਿੱਤਾ ਹੀ ਨਹੀਂ ਹੈਗਾ ਜਵਾਬ।
ਇਹਨਾਂ ਨੂੰ ਚਾਹੀਦਾ। ਆਹ ਵੱਟ ਤੇ ਦੇਖ, ਧਿਆਨ ਨਾਲ ਦੇਖ,
ਹਾਂ ਹਾਂ, ਵੱਟ ਤੇ ਦੇਖ, ਵਿੱਚ ਵੜ ਜਾ ਆਂਦੇ ਸਾਗ ਦੇ,
ਵਿੱਚ ਵੜ ਜਾ ਸਾਗ ਦੇ, ਬਚਾ ਕੇ ਜੇ ਵੜ ਜਾ ਵਿੱਚ ਸਾਗ 'ਚ, ਸਾਗ 'ਚ ਪੈਰ ਰੱਖ। ਹਾਂ, ਗੋਭੀ 'ਚ ਨਾ ਰੱਖੀ।
ਗੋਭੀ ਚ ਨਾ ਪੈਰ ਰੱਖੀ।
ਜੱਸੀ ਕੋਲ ਚੱਲ ਗੋਭੀ। ਅੱਗੇ ਨੂੰ ਹੋ ਕੇ ਦੇਖ ਲੈ, ਹੋਰ ਹੈਗੇ ਨੇ,
ਚੱਲ ਕੋਈ ਨਾ, ਤੂੰ ਪੱਟ ਲੈ ਦੇਖ ਕੇ ਇੱਕ ਦੋ ਵਿੱਚ ਜਿਹੜੇ ਤੈਨੂੰ ਚਾਹੀਦੇ ਨੇ।
ਦੇਖ ਲੈ ਜੇ ਵਿੱਚ ਖੜੀ ਹੋਊਗੀ।
ਉਹ ਗਾਹਾਂ ਵਾਲੀ ਵੱਟ ਤੇ ਹੋ ਜਾਊਗੇ,
ਗਾਹਾਂ ਵਾਲੀ ਵੱਟ ਕਿਹੜੀ?
ਉਹ ਅੱਗੇ ਵਾਲੀ ਤੇ। ਉਹ ਦੇਖੋ।
ਅੱਗੇ ਵੀ ਲੱਗੀ ਵੀ ਆ, ਦੇਖ ਅੱਗੇ ਨੂੰ ਜਾ ਕੇ ਦੇਖ। ਆ ਇੱਥੇ ਅੱਗੇ ਦੇਖ, ਗੋਭੀ 'ਚ ਨਾ ਰੱਖੀ ਬਸ ਪੈਰ।
ਹਾਂ ਹਾਂ, ਮੂਲੀਆਂ ਐਤਕੀ ਘੱਟ ਹੋਈਆਂ ਨੇ।
ਮੂਲੀ ਤਾਂ ਇੰਨੀ ਹੁੰਦੀ ਹੁੰਦੀ ਹੈ ਨਾ, ਕਦੇ ਮੁੱਕਦੀ ਨਹੀਂ ਹੈਗੀ।
ਹਾਈਬ੍ਰਿਡ ਬੀਜ ਲਿਆਂਦਾ ਤੈਨੂੰ ਸਾਰਾ। ਕੀ ਕਹਿੰਦੇ ਹੋ?
ਮੈਂ ਗਈ ਵੀ ਆ ਕਿਤੇ ਲਾਲੀ ਦੀ ਮੰਮੀ।
ਅੱਛਾ ਜੀ, ਹਾਂਜੀ ਹਾਂਜੀ।
ਦੇਖ ਮੰਮੀ, ਦੇਖ ਮੈਂ ਹੈਂ ਯਾਰ ਐ ਲਾਇਆ ਵਾ।
ਦਿਖਾਈ ਪਲੱਗ ਕਿਵੇਂ ਕਰਿਆ ਤੈਂ? ਅੱਛਾ, ਲਾਈਟ ਵੀ ਚਲਾਇਆ ਤੈਂ।
ਹਾਂ,
ਠੀਕ ਆ ਠੀਕ ਆ
ਇਹ ਯਾਰ ਇਹ ਕਿਵੇਂ ਹੋ ਗਿਆ ਸਾਲਾ? ਵੀ ਐ ਲਾਈਟ ਚਲਾ ਦੇ, ਜੇ ਲੋੜ ਪਈ ਇਹ ਚੋਂ ਕੱਢ ਕੇ ਆਪਣਾ ਕੋਈ ਚੀਜ਼ ਲਾ ਲਾ ਉੱਪਰ, ਗਲੀਆਂ ਗੁਲੀਆਂ ਕੱਢਣ ਨੂੰ।
ਠੀਕ ਆ ਠੀਕ ਆ। ਜਾਣੀ ਬਿਜਲੀ ਦਾ ਕੰਮ ਜੇ ਕਰਨਾ ਹੋਵੇ ਉੱਪਰੋਂ।
ਹਾਂ, ਇੱਕ ਆਹ ਦੇਖ, ਆਹ ਲੱਗਿਆ ਵਾ ਕੱਡਾ ਦੇਖ।
ਕਿੱਥੇ? ਹਾਂ, ਇਹ ਕਿੱਡਾ ਬੜਾ ਸੰਤਰਾ, ਹੱਥ ਨਹੀਂ ਜਾਣਾ ਹਾਂ ਤੇਰਾ।
ਹੈਂ, ਆ ਇਹ ਇਹ ਤਾਂ ਟੁੱਟ ਜਾਣੇ ਨੇ, ਆ ਤੋੜ ਲਾ, ਤੋੜਨੇ ਆ, ਖਰਾਬ ਹੀ ਜਾਣਗੇ। ਨਹੀਂ ਇਹ ਗਿਰ ਕੇ ਖਰਾਬ ਹੋ ਜਾਣੇ ਨੇ।
ਤੋੜ ਲਾ ਜਿੱਥੋਂ ਤੱਕ ਹੱਥ ਜਾਂਦਾ ਤੋੜ ਲਾ।
ਜਿੱਥੇ ਹੱਥ ਹੱਥ ਜਿਨ੍ਹਾਂ ਤੇ ਜਾਂਦਾ ਤੋੜਨਾ ਸਾਰੇ।
ਮੇਰੀ ਗੱਲ ਸੁਣ, ਇਹ ਆ ਮੇਰੀ ਗੱਲ ਸੁਣ,
ਦੇ ਕਿੰਨਾ ਪੱਕਾ ਦੇ, ਟੁੱਟ ਤਾਂ ਜਾਣਗੇ, ਏਡੀ ਤਾਂ ਨਹੀਂ ਗੱਲ, ਬਸ ਬਚਾ ਕੇ ਤੋੜਨੇ ਪੈਣੇ ਆ। ਲੈ ਫੜ,
ਲਿਆ ਮੇਰੀ ਗੱਲ ਸੁਣ।
ਥੱਲੇ ਨਾ ਗੇਰਦੀ ਇਹਨਾਂ ਨੂੰ, ਆਹ ਕੂਣੀ ਜੀ ਮਾਰ ਕੇ।
ਉਹ ਤਾਂ ਕੋਈ ਗੱਲ ਨਹੀਂ। ਦੇਖ ਇਹਦੇ ਆ ਸੰਤਰੇ ਇੱਧਰਲੇ ਬੂਟੇ ਦੇ ਪੱਤੇ ਕਿਵੇਂ ਹੋ ਗਏ, ਮੁਰਝਾਏ ਜਿਹੇ ਹੋਏ ਵੇ ਨੇ ਇਹਦੇ।
ਓਏ ਹਾਂ, ਮੁਰਝਾ ਕਾਤੇ ਗਏ ਯਾਰ ਇਹ?
ਉਹ ਆਹ ਸੰਤਰਾ ਠੀਕ ਆ ਪਰਲਾ, ਇਹਦੇ ਹੋਏ ਵੇ ਨੇ ਇਹਦੇ ਕਿੰਨਾ ਫਰਕ ਆ ਹਨਾ।
ਹਾਂ, ਪੱਤਿਆਂ ਦਾ ਫਰਕ ਹੈ ਇਹਦਾ।
ਹੂੰ,
ਉਹ ਠੀਕ, ਇਹ ਕਿਹੜੇ ਸੁੱਕ ਰਿਹਾ, ਟਾਹਣੀਆਂ ਸੁੱਕ ਰਹੀ ਹੈ ਇਹ।
ਦਰਖਤ ਨਹੀਂ ਬੜੇ ਕਰਕੇ ਹੈ ਕੁਛ ਇਹਨੂੰ ਪ੍ਰੋਬਲਮ ਹੈਗੀ ਆ,
ਇਹ ਇਹਨੂੰ ਬ- ਓਹੋ, ਆਹ ਕੀ ਹੈ?
ਹੈ ਕੁਛ ਇਹਨਾਂ ਦਾ ਮਰਜ਼ ਜੀ ਪਈ ਵੀ ਆ। ਸਾਡੇ ਵੀ ਸਾਰੇ ਸਾਰਾ ਪਿੰਡ ਸੰਤਰੇ ਖਾ ਜਾਂਦਾ, ਸਾਰਾ ਪਿੰਡ ਸਾਡਾ ਸਮਾਨ ਲੈ ਜਾਂਦਾ, ਪਾਲਕ ਮੇਥੀ ਧਨੀਆ ਬਾਹਰ ਕਰਕੇ ਛੱਡਦਾ ਹੀ ਨਹੀਂ ਕੋਈ, ਫਿਰ ਜਵਾਬ ਦਿੱਤਾ ਜਾਂਦਾ ਨਾ। ਆਹ ਦੇਖ ਕਿੱਡਾ ਬੜਾ ਲੱਗਿਆ ਹੋਇਆ।
ਯਾਰ ਇਹ ਸਹੀ ਗੱਲ ਹੈ ਮੰਮੀ, ਇਹਨੂੰ ਸਾਲੇ ਸੰਤਰਾ ਵੀ ਕੋਈ ਨਹੀਂ ਹੈਗਾ ਯਾਰ, ਇਹ ਕੀ ਚੱਕਰ ਹੈ?
ਹੂੰ, ਨਾ ਹੈਗੇ ਤਾਂ ਸਹੀ ਤੇ ਲੱਗੇ ਤੇ ਝੜ ਗਏ। ਆਹ ਸੰਤਰੇ ਦੇਖ, ਆਹ ਸੰਤਰੇ ਮਿੱਠੇ ਹੋਣਗੇ ਦੇਖ।
ਇਹ ਬੂਟਾ ਸੁੱਕ ਰਿਹਾ ਹੈ। ਹਾਂ, ਉਹ ਕਿੱਡੇ ਕਿੱਡੇ ਸੰਤਰੇ ਨੇ ਸਾਲੇ।
ਇੱਕ ਮਿੰਟ,
ਝਾੜ ਲਈਏ ਸਾਰੀ।
ਨਾ ਨਾ ਝਾੜੀ ਨਾ, ਸਾਰੇ ਨਾ ਝਾੜੀ।
ਰਹਿਣ ਦੇ।
ਦੇਖ ਫਿਰ। ਕਿਆ ਬਾਤ ਆ ਓਏ ਸਾਲਾ, ਕਿੰਨੇ ਟੌਪ ਦੇ ਸੰਤਰੇ ਨੇ ਦੇਖ।
ਰਹਿਣ ਦੇ, ਮੈਂ ਤਾਂ ਕਹਿੰਦੀ ਹਾਂ। ਕਾਹਨੂੰ ਤੋੜਦਾ? ਸਾਰੇ ਨਾ ਤੋੜ।
ਦੇਖੀ ਮੰਮੀ।
ਹਾਂ, ਕੁਛ ਅੰਦਰ ਪਏ ਨੇ, ਫਿਰ ਜੂਸ ਨਿਕਲ ਜੂਗਾ।
ਆ ਤਾਂ ਗਿਰਨਗੇ ਯਾਰ, ਸੌ ਪਰਸੈਂਟ ਮੈਂ ਗਾਰੰਟੀ ਦਿੰਦਾ ਤੈਨੂੰ, ਇਹ ਨਹੀਂ ਬਚਦੇ। ਇਹ ਇੱਥੋਂ ਤੱਕ ਜੀ।
ਕਿੰਨੇ ਵਧੀਆ ਸੰਤਰੇ ਨੇ।
ਇਹ ਬੂਟਾ ਐ ਕਿਉਂ ਐ ਯਾਰ, ਸਮਝ ਨਹੀਂ ਲੱਗੀ।
ਹੈ ਕੁਛ ਇਹਨੂੰ ਮਰਜ਼ ਪੈ ਗਈ ਕੋਈ ਕੋਈ ਇਹਦੇ।
ਆ ਥੱਲੇ ਤਾਰ ਆ ਮੰਮੀ, ਤਾਰ 'ਚ ਬੁੜਕ ਨਾ ਜਾਈਂ।
ਨਹੀਂ ਨਹੀਂ, ਤਾਰ ਤਾਂ ਮੈਂ ਦੇਖ ਲਈ, ਤਾਰ ਤਾਂ ਮੈਂ ਦੇਖ ਲਈ, ਪਹਿਲਾਂ ਗਿਰ ਜਾਣੀ ਸੀਗੀ ਮੈਂ।
ਹੈ ਮਿੰਟ ਰੁਕ ਜਾ, ਹਾਲੇ ਨਾ ਚਲਾਈ, ਰੁਕ ਜਾ।
ਲਓ ਜੀ, ਖਾ ਲਓ ਸੰਤਰੇ। ਕੋਈ ਨਾ, ਇਹਦੇ ਪਰ ਵੀ ਪੈ ਜੂਗਾ। ਆਪਣਾ ਪਾਹਾ ਵੀ ਹੈ ਨਾ, ਕਿੰਨਾ ਸੋਹਣਾ ਪਿੰਡ ਦਾ।
ਆਪਣਾ ਘਰ ਤਾਂ ਬਹੁਤ ਟੌਪ ਦੀ ਜਗ੍ਹਾ ਤੇ ਬਣਿਆ।
ਉਹ ਦੀਪੀ ਦਾ ਮੁੰਡਾ ਫਿਰਦਾ, ਜਿਹੜਾ ਨਾਲ ਟਿੱਡਾ ਜਿਹਾ ਖੇਤਾਂ 'ਚ ਕੰਮ ਕਰਾਉਂਦਾ।
ਉਧਰੇ ਟੀਵੀ ਟੂਵੀ ਤੇ ਜਿੱਥੇ ਮਰਜ਼ੀ ਚਲਾ ਲੈ, ਚੌਪਾਲ ਚ ਫੋਨ, ਚੌਪਾਲ ਟੀਵੀ ਜੀ ਫਾਈਵ ਸੋਨੀ ਲਿਵ।
ਬੱਚਿਆਂ ਦਾ ਬੋਲਟ ਖੜਾ।
ਫੇਰ ਫੇਰ ਕੋਈ ਨਹੀਂ ਫਾਇਦਾ ਦੇਖਣ ਦਾ, ਫੋਨ 'ਚ ਤਾਂ ਕੋਈ ਦੇਖਦਾ ਨਹੀਂ। ਮੰਮੀ ਹੋਰ ਤਾਂ ਨੀ ਤੋੜਨਾ
ਨਾ ਨਾ, ਬਸ ਹੋਰ ਕੁਛ ਨਹੀਂ ਤੋੜਨਾ ਹੈਗਾ। ਆ ਜਾ, ਆ ਚੱਲੀਏ।
ਯਾਰ, ਕਰ ਮੰਮੀ ਏਸੀ।